ਹੈ। ਆਪਣੇ ਆਪ ਹੀ ਡਿਸਾਈਡ ਹੋ ਰਿਹਾ, ਨਾ ਸੁਸਾਇਟੀ ਨੂੰ ਇਨਵੋਲਵ ਕਰ ਰਿਹਾ, ਨਾ ਇੱਥੇ ਦੇ ਜਿਹੜੀ ਪਾਰਕ ਨੂੰ ਮੈਨੇਜ ਕਰਦੇ ਆ ਉਹਨੂੰ ਕਮੇਟੀ ਨੂੰ ਇਨਵੋਲਵ ਕਰ ਰਿਹਾ ਤੇ ਨਾ ਹੀ ਕੋਈ ਹੋਰ ਕਾਰਪੋਰੇਸ਼ਨ ਨਾਲ ਆ ਕੇ ਸਾਡੇ ਨਾਲ ਕੋਈ ਸਲਾਹ ਕਰ ਰਿਹਾ।
ਅਸੀਂ ਇੱਥੇ ਬਿਲਕੁਲ ਅਲਾਉ ਨਹੀਂ ਕਰਾਂਗੇ ਕੋਈ ਇੱਥੇ ਪੇੜ ਕੱਟਣ। ਸਾਡਾ ਇੱਕੋ ਹੀ ਪਾਰਕ ਹੈ, ਸਾਡੇ ਕੋਲ 1000 2000 ਬੰਦੇ ਰੋਜ਼ ਸੈਰ ਕਰਨ ਆਉਂਦੇ ਨੇ। ਆਕਸੀਜਨ ਦਾ ਸੋਰਸ ਹੈ, ਹਿਊਮਿਡਿਟੀ ਦਾ ਸੋਰਸ ਹੈ, ਪੋਲਿਊਸ਼ਨ ਨੂੰ ਖਤਮ ਕਰਦਾ ਹੈ, ਫਰੈਸ਼ ਏਅਰ ਦਿੰਦਾ ਹੈਗਾ।
ਤਾਂ ਹੈਗਾ ਜੀ ਪ੍ਰੋਜੈਕਟ ਤੇ ਸੈਂਟਰ ਤੇ ਵਰਲਡ ਬੈਂਕ ਮਿਲ ਕੇ ਇਹਨੂੰ ਡਿਵੈਲਪ ਕਰ ਰਹੇ ਨੇ। ਇਹ ਬਹੁਤ ਸਾਰੀ ਜਗ੍ਹਾ ਤੇ ਹੋ ਰਿਹਾ, ਲੁਧਿਆਣੇ ਵਿੱਚ ਵੀ ਕਈ ਜਗ੍ਹਾ ਤੇ ਡਿਵੈਲਪ ਹੋ ਰਿਹਾ, ਪਰ ਇਸ ਜਗ੍ਹਾ ਦੇ ਉੱਤੇ ਜਿੱਥੇ ਅਲਾਟ ਹੋਇਆ ਸੀਗਾ, ਉਸ ਜਗ੍ਹਾ ਨੂੰ ਛੱਡ ਕੇ ਇਹ ਮੂਵ ਕਰ ਦਿੱਤਾ ਗਿਆ।
2 ਮਿੰਟ ਸਿਰਫ ਸ਼ਾਂਤ ਰਹਿ ਕੇ ਇਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰੋ, ਇਹ ਬੋਲਦੇ ਆ। ਜੇ ਕੋਈ ਸੁਣਦਾ ਹੀ ਆ ਤਾਂ ਸਾਨੂੰ ਵਾਪਸੀ ਦੇ ਦਿੰਦਾ ਹੈ, ਜਾਂ ਫਿਰ ਉਹ ਅੱਗੋਂ ਕਿਸੇ ਨੂੰ ਦੱਸ ਦਿੰਦਾ ਹੈ, ਜਾਂ ਫਿਰ ਤੁਹਾਡੀ ਫਾਈਟ ਹੁੰਦੀ ਹੈ, ਹੁੰਦੀ ਤਾਂ ਹੋਈ ਹੈ ਖੱਟੀ ਮੱਠੀ ਟਕਰਾਰ। ਫਸਟ ਆਫ ਆਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਪੇੜ ਇੱਕ ਮੈਡੀਸਨ ਹੈ। ਸੰਨ 70 ਦੇ ਵਿੱਚ ਇੱਕ ਚਿਪਕੋ ਚਲਾਇਆ ਸੀ। ਆਪਣੇ ਪੰਜਾਬ Ludhiana ਦੇ ਵਿੱਚ ਫਸਟ ਟਾਈਮ ਉਸ ਚੀਜ਼ ਨੂੰ ਅਪਣਾਇਆ ਜਾ ਰਿਹਾ ਹੈ। ਜਦੋਂ ਅਸੀਂ ਪੇੜ ਨੂੰ ਐ ਪਿਆਰ ਨਾਲ ਹੱਗ ਕਰਦੇ ਹਾਂ।
ਪਹਿਲਾਂ ਜਿੱਥੇ ਬਣਾਣੀ, ਉਹ ਸ਼ਿਫਟ ਕਰਕੇ ਇੱਧਰ ਕਿਉਂ ਲਗਾਈ ਜਾ ਰਹੀ? ਜਿੱਥੇ ਪੇੜ ਜ਼ਿਆਦਾ ਉਹ ਹੀ ਕੱਟਣੇ ਆ, ਉਹ ਜਗ੍ਹਾ ਖਾਲੀ ਵੀ ਉੱਥੇ ਬਣਾ ਲੈਣ। ਅਸੀਂ ਮਨਾ ਥੋੜੀ ਕਰ ਰਹੇ ਹਾਂ ਟੈਂਕੀ ਨਾ ਬਣਾਉਣ, ਜਿੱਥੇ ਉਹਨਾਂ ਨੇ ਪਹਿਲਾਂ ਜਗ੍ਹਾ ਨਾਪੀ ਸੀ ਉੱਥੇ ਬਣਾਉਣ।
ਤੇ ਹੁਣ ਇਹ ਟੈਂਕੀ ਪਹਿਲਾਂ ਉੱਧਰ ਲੱਗਣੀ ਸੀ ਜਿੱਥੇ ਕੋਈ ਪੇੜ ਨਹੀਂ ਕੱਟਿਆ ਜਾਣਾ ਸੀ, ਤੇ ਉਹ ਅਚਾਨਕ ਹੀ ਠੇਕੇਦਾਰ ਨੇ ਇੱਧਰ ਪ੍ਰੋਜੈਕਟ ਸ਼ਿਫਟ ਕਰਤਾ ਹੈ। ਤੇ ਇਹ ਬਹੁਤ ਹੀ ਪੁਰਾਣੇ ਪੇੜ ਨੇ, ਘੱਟੋ ਘੱਟ 50-60 ਸਾਲ ਪੁਰਾਣੇ ਵਿਲੱਖਣ ਕਿਸਮ ਦੇ ਪੇੜ ਨੇ।
ਕੋਵਿਡ-19 ਵਿੱਚ ਆਕਸੀਜਨ ਦੀ ਕਮੀ ਕਰਕੇ ਇੰਜੈਕਸ਼ਨ ਲੱਗੇ ਗਏ ਕਿ ਆਪਾਂ ਪਰਹੇਜ਼ ਬਾਅਦ ਵਿੱਚੋਂ ਚਾਹੁੰਦੇ ਹਾਂ, ਪਹਿਲੇ ਬਿਮਾਰੀ ਚਾਹੁੰਦੇ ਹਾਂ। ਪਹਿਲਾ ਮਹਾਰਾਸ਼ਟਰ ਦਾ ਸੀ ਔਰ ਪਹਿਲਾ ਝੂਲਾ ਪੰਜਾਬ ਦਾ ਹੈ। ਤੇ ਜੇ ਇੱਕ ਕਿਸੇ ਦਿਵਿਆਂਗ ਲੜਕੀ ਨੇ ਕੋਸ਼ਿਸ਼ ਕਰਕੇ ਇਸ ਝੂਲੇ ਨੂੰ ਲਗਾਉਣ ਦੇ ਐਫਰਟਸ ਕੀਤੇ ਹੈ ਤੇ ਉਹਦੇ ਐਫਰਟਸ ਨੂੰ ਮਿੱਟੀ ਤੇ ਮਿਲਾ ਦਿੱਤਾ ਗਿਆ।
ਇੱਥੇ 15 ਤੋਂ 20 ਪੇੜ ਜਿਹੜੇ ਨੇ ਉਹਦੇ ਦਾਇਰੇ 'ਚ ਆ ਜਾਣੇ। 100 ਬਾਈ 100 ਫੁੱਟ ਦੀ ਟੈਂਕੀ ਬਣਨੀ ਹੈ। ਤੁਸੀਂ ਅਨੁਮਾਨ ਲਗਾ ਲਓ ਵੀ ਕਿੰਨੇ ਪੇੜ ਬਚਣਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਕਿਦਵਈ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ, ਕਿਦਵਈ ਨਗਰ ਪਾਰਕ ਦੇ ਵਿੱਚ, ਜਿੱਥੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਲੋਕਾਂ ਦਾ ਇਕੱਠ ਨਜ਼ਰ ਆ ਰਿਹਾ ਵਾ ਉਸ ਪਾਰਕ ਦੇ ਵਿੱਚ, ਪਾਰਕ ਨੂੰ ਬਚਾਉਣ ਵਾਸਤੇ, ਪਾਰਕ ਦੇ ਵਿੱਚ ਲੱਗੇ ਜਿਹੜੇ ਪੇੜ ਨੇ ਉਹਨਾਂ ਨੂੰ ਬਚਾਉਣ ਵਾਸਤੇ। ਤਸਵੀਰ ਜਿਹੜੀ ਹੈ ਕਾਫੀ ਖੂਬਸੂਰਤ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਪਾਰਕ ਹੈ ਉਹ ਤਿਆਰ ਹੋਇਆ ਹੋਇਆ। ਸੋ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਬੋਰਡ ਹੈ ਲਗਾ ਦਿੱਤਾ ਗਿਆ, ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਸਾਡੇ ਪਾਰਕ ਦੇ ਜਿਹੜੇ ਪੇੜ ਹੈ ਉਹ ਨਾ ਕੱਟੇ ਜਾਣ। ਸੋ ਕਾਰਨ ਕੀ ਹੈਗਾ ਵਾ, ਤਸਵੀਰ ਜਿਹੜੀ ਹੈ ਉਹ ਤੁਸੀਂ ਖੁਦ ਦੇਖ ਸਕਦੇ ਹੋ। ਉਸ ਤੋਂ ਬਾਅਦ ਗੱਲਬਾਤ ਵੀ ਕਰਾਂਗੇ ਵੀ ਆਖਿਰਕਾਰ ਕੀ ਰੀਜ਼ਨ ਹੈ, ਕੀ ਕਾਰਨ ਹੈ ਜਿਸ ਕਰਕੇ ਜਿਹੜਾ ਅੱਜ ਪੋਸਟਰ ਹੱਥਾਂ ਦੇ ਵਿੱਚ ਫੜੇ ਹੋਏ ਨੇ। ਸੋ ਉਸ ਤੋਂ ਬਾਅਦ ਪੇੜ ਕੱਟਣ ਦਾ ਜਾਂ ਕੀ ਕਾਰਨ ਕੀ ਰਿਹਾ ਵਾ, ਇਹ ਹੱਥਾਂ ਦੇ ਵਿੱਚ ਪੋਸਟਰ ਕਾਹਦੇ ਫੜੇ ਹੋਏ ਆ, ਕਿਉਂ ਇਹ ਲਿਖਿਆ ਹੋਇਆ ਸੇਵ?
ਅਸੀਂ
ਟੈਂਕੀ ਬਣਾਉਣ ਵਾਸਤੇ ਇਹ ਪੇੜ ਕੱਟ ਰਹੇ ਨੇ, ਜਿਹਦਾ ਕੋਈ ਲੌਜਿਕ ਨਹੀਂ ਹੈ। ਟੈਂਕੀ ਦੀ ਜਗ੍ਹਾ ਹੋਰ ਸੀਗੀ, ਖਾਲੀ ਪਲਾਟ ਜਿਹੜਾ ਸੀਗਾ ਉਹਦੇ ਬਣਨੀ ਸੀਗੀ। ਕਿਸੇ ਕਾਰ ਇਹਨਾਂ ਨੇ ਆਲ ਆਫ ਸਡਨ ਇਸ ਨੂੰ ਸਾਈਟ ਨੂੰ ਚੇਂਜ ਕਰ ਲਿਆ। ਆਲ ਆਫ ਸਡਨ ਮਤਲਬ ਵੀ ਸੀਮਸ ਕਿ ਇੱਕ ਬਲੰਡਰ ਹੋ ਰਿਹਾ, ਧੋਖਾਧੜੀ ਹੋ ਰਹੀ ਹੈ ਸਾਡੇ ਨਾਲ। ਜਿਹੜੇ ਸਾਡੇ 50-50 ਸਾਲ ਦੇ ਪੇੜ ਨੇ, ਉਹਨਾਂ ਨੂੰ ਕੱਟ ਕੇ ਇਹ ਕੀ ਟੈਂਕੀ ਬਣਾਉਣਗੇ? ਜਿੱਥੇ ਟੈਂਕੀ ਬਣਨ ਦੀ ਜਗ੍ਹਾ ਉੱਥੇ ਬਣਾਉਣ ਬਸ। ਅਸੀਂ ਇੱਥੇ ਬਿਲਕੁਲ ਅਲਾਉ ਨਹੀਂ ਕਰਾਂਗੇ ਕੋਈ ਇੱਥੇ ਪੇੜ ਕੱਟਣ ਸਾਡਾ। ਸਾਡਾ ਇੱਕੋ ਹੀ ਪਾਰਕ ਹੈ, ਸਾਡੇ ਕੋਲ 1000-2000 ਬੰਦੇ ਰੋਜ਼ ਸੈਰ ਕਰਨ ਆਉਂਦੇ ਨੇ। ਆਕਸੀਜਨ ਦਾ ਸੋਰਸ ਹੈ, ਹਿਊਮਿਡਿਟੀ ਦਾ ਸੋਰਸ ਹੈ, ਪੋਲਿਊਸ਼ਨ ਨੂੰ ਖਤਮ ਕਰਦਾ ਹੈ, ਫਰੈਸ਼ ਏਅਰ ਦਿੰਦਾ ਹੈਗਾ, ਹਰ ਤਰ੍ਹਾਂ ਦੀ ਫੈਸਿਲਿਟੀ ਦਿੰਦਾ, ਗ੍ਰੀਨ ਹੈ ਬਿਲਕੁਲ total and we enjoy it very much. ਇਹ ਨਹੀਂ ਕੱਟੇ ਜਾਣੇ ਚਾਹੀਦੇ।
ਬਿਲਕੁਲ। ਸੋ ਤੁਸੀਂ ਇਹ ਪੇੜਾਂ ਦੇ ਵਿੱਚ ਪੋਸਟਰ ਲਗਾ ਦਿੱਤੇ ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਤਾ ਵੀ ਸਾਨੂੰ ਨਾ ਕੱਟੇ ਜਾਣ। ਪੇੜ ਖੁਦ ਕਹਿ ਰਹੇ ਨੇ ਵੀ ਇੱਕ ਪਾਸੇ ਪਾਰਕ ਦੀ ਸੁਵਿਧਾ ਜਿਹੜੀ ਦੇਖੀ ਜਾਂਦੀ, ਗ੍ਰੀਨ ਕਾਫੀ ਨਜ਼ਰ ਆ ਰਿਹਾ, ਗ੍ਰੀਨਰੀ ਕਾਫੀ ਨਜ਼ਰ ਆ ਰਹੀ ਹੈ। ਸੋ ਕਿਵੇਂ ਦੇਖਦੇ ਹੋ?
ਫਸਟ ਆਫ ਆਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਪੇੜ ਇੱਕ ਮੈਡੀਸਨ ਹੈ। ਸੰਨ 70 ਦੇ ਵਿੱਚ ਇੱਕ ਚਿਪਕੋ ਚਲਾਇਆ ਸੀ। ਆਪਣੇ ਪੰਜਾਬ Ludhiana ਦੇ ਵਿੱਚ ਫਸਟ ਟਾਈਮ ਉਸ ਚੀਜ਼ ਨੂੰ ਅਪਣਾਇਆ ਜਾ ਰਿਹਾ ਹੈ। ਜਦੋਂ ਅਸੀਂ ਪੇੜ ਨੂੰ ਐ ਪਿਆਰ ਨਾਲ ਹੱਗ ਕਰਦੇ ਹਾਂ, 2 ਮਿੰਟ ਸਿਰਫ ਸ਼ਾਂਤ ਰਹਿ ਕੇ ਇਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰੋ, ਇਹ ਬੋਲਦੇ ਹੈ, ਸੱਚੀ ਵਿੱਚ ਬੋਲਦੇ ਹੈ। ਜਦੋਂ ਅਸੀਂ ਕਿਸੇ ਇਨਸਾਨ ਦੇ ਨਾਲ ਗੱਲ ਕਰਦੇ ਹਾਂ ਨਾ, ਆਪਣੇ ਵਿਚਾਰ ਸ਼ੇਅਰ ਕਰਦੇ ਹਾਂ, ਕਿਉਂਕਿ ਸੁਣਨ ਵਾਲਾ ਚਾਹੀਦਾ ਹੈ। ਅਕਸਰ ਜਦੋਂ ਕੋਈ ਬਜ਼ੁਰਗ ਹੋ ਜਾਂਦਾ ਹੈ, ਸਾਰੇ ਆਪਣੇ ਆਪਣੇ ਪਰਿਵਾਰਾਂ 'ਚ ਬਿਜ਼ੀ ਹੋ ਜਾਂਦੇ ਹੈ, ਜਾਂ ਫਿਰ ਕੋਈ ਵੈਸੇ ਵੀ ਜਿਵੇਂ ਦਿਲ ਕਰਦਾ ਸਾਡਾ ਸ਼ੇਅਰ ਕਰੀਏ, ਸਾਨੂੰ ਸੁਣਨ ਵਾਲਾ ਕੋਈ ਨਹੀਂ ਹੁੰਦਾ। ਜੇ ਕੋਈ ਸੁਣਦਾ ਹੀ ਆ ਤਾਂ ਸਾਨੂੰ ਵਾਪਸੀ ਦੇ ਦਿੰਦਾ ਜਾਂ ਫਿਰ ਉਹ ਅੱਗੋਂ ਕਿਸੇ ਨੂੰ ਦੱਸ ਦਿੰਦਾ, ਜਾਂ ਫਿਰ ਤੁਹਾਡੀ ਫਾਈਟ ਹੁੰਦੀ ਹੈ, ਹੁੰਦੀ ਤਾਂ ਹੋਈ ਹੈ ਖੱਟੀ ਮੱਠੀ ਤਕਰਾਰ, ਫਿਰ ਉਹ ਅੱਗੇ ਸ਼ੇਅਰ ਹੁੰਦਾ। ਲੇਕਿਨ ਇੱਕ ਪੇੜ ਹੀ ਹੈ ਜਿਹਨੂੰ ਤੁਸੀਂ ਹੱਗ ਕਰਕੇ ਸੁਣਾਉਂਦੇ ਹੋ, ਤੁਹਾਨੂੰ ਕਿਸੇ ਨੂੰ ਨਹੀਂ ਕਹਿੰਦਾ। ਤੇ ਇਹ ਸੁਣਦਾ ਵੀ ਹੈ, ਇਹ ਰੋਂਦਾ ਵੀ ਹੈ। ਜਦੋਂ ਬਰਸਾਤ ਆਉਂਦੀ ਹੈ ਕਿਸੇ ਟਾਈਮ ਤੁਸੀਂ ਇਹਨੂੰ ਦੇਖੋ, ਰਾਤ ਦੀ ਓਸ ਪਈ ਹੁੰਦੀ ਹੈ, ਸਵੇਰੇ ਅਗਰ ਤੁਸੀਂ ਇਹਨਾਂ ਨੂੰ ਐਵੇਂ ਹੱਥ ਫੇਰਦੇ ਹੋ ਨਾ ਤਾਂ ਤੁਹਾਨੂੰ ਨਮੀ ਨਜ਼ਰ ਆਏਗੀ। ਇੱਕ ਕਥਾ ਵੀ, ਮੈਨੂੰ ਇਹ ਨਹੀਂ ਪਤਾ ਉਹ ਕਥਾ ਗੱਲ ਕੀਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਬੈਠੇ ਹੋਏ ਸੀ ਆਪਣੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਸਨ ਤੇ, ਤੇ ਉਹਨਾਂ ਕੋਲ ਇੱਕ ਉਹਨਾਂ ਦਾ ਸੇਵਕ ਆਇਆ। ਉਹਨੇ ਕਿਹਾ ਕਿ ਵੀ ਮੈਨੂੰ ਗੁਰੂ ਜੀ ਕੁਝ ਸਮਝ ਨਹੀਂ ਆ ਰਹੀ। ਤਾਂ ਗੁਰੂ ਜੀ ਨੇ ਕਿਹਾ ਕਿ ਮੋਹ ਪਿਆਰ ਹੈ, ਪਰ ਮੋਹ ਔਰ ਪਿਆਰ ਦੇ ਵਿੱਚ ਫਰਕ ਹੈ। ਉਹਨਾਂ ਨੇ ਕਿਹਾ ਜਾਓ ਉੱਥੇ ਜਾ ਕੇ ਇੱਕ ਟਾਹਣੀ ਟੁੱਟੀ ਹੋਈ ਹੈ ਦਰਖਤ ਦੀ, ਉਹਨੂੰ ਹੱਥ ਲਾ ਕੇ ਆਓ। ਉਹ ਸੇਵਾਦਾਰ ਆਦੇਸ਼ ਨੂੰ ਮੰਨਦੇ ਹੋਏ ਗਿਆ ਤੇ ਲਾ ਕੇ ਆਇਆ। ਉਹਨਾਂ ਨੇ ਕਿਹਾ ਸੇਵਾਦਾਰ ਨੂੰ, ਤੁਹਾਨੂੰ ਕੀ ਲੱਭਿਆ, ਕੀ ਦਿਖਿਆ? ਉਹਨਾਂ ਨੇ ਕਿਹਾ ਗੁਰੂ ਜੀ ਕੁਛ ਨਹੀਂ ਦਿਖਿਆ। ਉਹਨਾਂ ਨੇ ਸੇਵਾਦਾਰ ਨੂੰ ਫੇਰ ਆਦੇਸ਼ ਦਿੱਤਾ, ਜਾਓ ਦੁਬਾਰਾ ਫੇਰ ਲਾ ਕੇ ਆਓ। ਦੁਬਾਰਾ ਫੇਰ ਉਹ ਹੱਥ ਲਾ ਕੇ ਆਇਆ। ਗੁਰੂ ਜੀ ਨੇ ਪੁੱਛਿਆ ਵੀ ਇਹਦੇ ਵਿੱਚ ਤੁਹਾਨੂੰ ਕੀ ਨਜ਼ਰ ਆਇਆ?
ਰੋਸ ਦਾ ਕਾਰਨ ਕੀ ਹੈਗਾ? ਤੁਸੀਂ ਰੋਸ
ਕਿਉਂ ਦੱਸਣ ਲੱਗੇ ਹਾਂ ਸਰ। ਸੇਵਾਦਾਰ ਨੇ ਦੂਜੀ ਵਾਰੀ ਵੀ ਕਿਹਾ ਕਿ ਜੀ ਕੁਛ ਨਹੀਂ ਨਜ਼ਰ ਆਇਆ। ਜਦੋਂ ਤੀਜੀ ਵਾਰੀ ਜਾਣ ਲੱਗਾ ਤਾਂ ਗੁਰੂ ਜੀ ਨੇ ਕਿਹਾ ਜਿੱਥੋਂ ਉਹਦੀ ਟਾਹਣੀ ਕੱਟੀ ਹੋਈ ਹੈ, ਜਿੱਥੋਂ ਉਹ ਕੱਟਿਆ, ਉੱਥੇ ਹੱਥ ਲਾ ਕੇ ਦੇਖੋ ਕੀ ਹੈ। ਜਦੋਂ ਤੀਜੀ ਵਾਰੀ ਸੇਵਾਦਾਰ ਆਇਆ ਤਾਂ ਉਹਨੇ ਕਿਹਾ ਉੱਥੇ ਨਮੀ ਸੀ।
It means ਪੇੜ ਰੋ ਰਿਹਾ ਸੀ ਕਿ ਸਾਨੂੰ ਹੱਕ ਹੈ ਇਹਨਾਂ ਪੇੜਾਂ ਨੂੰ ਕੱਟਣ ਦਾ।
ਕੀ ਕਾਰਨ ਕੀ ਹੈ?
ਟੰਕੀ ਦੀ ਗੱਲ ਹੈ ਵੀ ਟੰਕੀ ਉੱਥੇ ਡੀਮਾਰਕੇਸ਼ਨ ਹੋਈ ਹੋਈ ਹੈ, ਬਟ ਪਤਾ ਨਹੀਂ ਕੁਝ ਵੀ ਟਰਾਂਸਪੇਰੈਂਟ ਨਹੀਂ ਹੈ, ਕੁਝ ਵੀ ਦੱਸਿਆ ਨਹੀਂ ਗਿਆ ਤੇ ਉਹਨੂੰ ਸਿੱਧਾ ਹੀ ਕਹਿਤਾ ਵੀ ਟੰਕੀ ਇੱਥੇ ਲਾਈ ਜਾਏ। 40 ਪੇੜ ਕਿੰਨੇ ਹੀ ਇੱਥੇ ਨੁਕਸਾਨ ਹੋ ਰਿਹਾ, ਆਕਸੀਜਨ ਵੀ ਕੱਢੇਗੀ। ਕੋਵਿਡ-19 ਵਿੱਚ ਆਕਸੀਜਨ ਦੀ ਕਮੀ ਕਰਕੇ ਇੰਜੈਕਸ਼ਨ ਲੱਗੇ ਗਏ ਕਿ ਆਪਾਂ ਪਰਹੇਜ਼ ਬਾਅਦ ਹੀ ਚੋਂ ਚਾਹੁੰਦੇ ਹਾਂ, ਪਹਿਲੇ ਬਿਮਾਰੀ ਚਾਹੁੰਦੇ ਹਾਂ। ਤੇ ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇੱਥੇ ਪ੍ਰਸ਼ਾਸਨ ਵੱਲੋਂ PWD ਦਾ ਝੂਲਾ ਲੱਗਾ ਸੀ। ਝੂਲੇ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ, ਦਿਵਿਆਂਗ ਦਾ ਇੰਡੀਆ ਦਾ ਦੂਜਾ ਝੂਲਾ, ਪਹਿਲਾ ਮਹਾਰਾਸ਼ਟਰ ਦਾ ਸੀ ਔਰ ਪਹਿਲਾ ਝੂਲਾ ਪੰਜਾਬ ਦਾ ਹੈ। ਤੇ ਜੇ ਇੱਕ ਕਿਸੇ ਦਿਵਿਆਂਗ ਲੜਕੀ ਨੇ ਕੋਸ਼ਿਸ਼ ਕਰਕੇ ਇਸ ਝੂਲੇ ਨੂੰ ਲਗਾਉਣ ਦੇ ਐਫਰਟਸ ਕੀਤੇ ਹੈ ਤੇ ਉਹਦੇ ਐਫਰਟਸ ਨੂੰ ਮਿੱਟੀ ਤੇ ਮਿਲਾ ਦਿੱਤਾ ਗਿਆ। ਮੈਂ ਕਹਾਂਗੀ ਕੈਮਰਾਮੈਨ ਉਸ ਝੂਲੇ ਦੀ ਜ਼ਰੂਰ ਉਹ ਦੇਖੇ। ਤੇ ਜੇ ਕੀ ਅੱਗੋਂ ਕੋਈ ਦਿਵਿਆਂਗ ਲੜਕਾ ਜਾਂ ਲੜਕੀ ਕੋਸ਼ਿਸ਼ ਕਰੇਗੀ ਆਪਣਾ ਸਮਾਂ ਦੇਣ ਦੀ, ਝੂਲਾ ਲਾਉਣ ਦੀ, ਤੇ ਕੀ ਦਿਵਿਆਂਗ ਦਾ ਕੋਈ ਹੱਕ ਨਹੀਂ? ਹਰ ਪਾਰਕ ਵਿੱਚ ਝੂਲਾ ਲਵਾਉਣ ਦੀ ਬਜਾਏ ਇਸ ਝੂਲੇ ਨੂੰ ਟੰਕੀ ਕਰਕੇ ਖਰਾਬ ਕਰਨਾ ਸਹੀ ਹੈ?
ਬਿਲਕੁਲ। ਸੋ ਦੱਸ ਦਈਏ ਕਿ ਪਾਰਕ ਦੇ ਵਿੱਚ ਟੈਂਕੀ ਲਗਾਉਣ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਨਜ਼ਰ ਆ ਰਿਹਾ। ਸੋ ਲੋਕ ਇਲਾਕੇ ਦੇ ਵਿੱਚ ਮੌਜੂਦ ਨੇ, ਕੀ ਕਾਰਨ ਹੈ, ਹੱਥਾਂ ਦੇ ਵਿੱਚ ਪੋਸਟਰ ਕਿਉਂ ਫੜਿਆ ਹੋਇਆ?
ਬਹੁਤ ਹੀ ਗਲਤ ਗੱਲ ਹੈ ਜੀ, ਜਿਹੜੇ ਪੇੜ ਕੱਟੇ ਜਾ ਰਹੇ ਆ, ਇਹ ਨਹੀਂ ਕੱਟੇ ਜਾਣੇ ਚਾਹੀਦੇ। ਆ ਸਾਰੇ ਪੇੜ ਕੱਟੇ ਜਾਣੇ ਆ ਜੀ।
ਕਿਸ ਇਲਾਕੇ ਦੇ ਵਿੱਚ ਦੀ ਇਹ ਗੱਲ ਹੈ?
ਕਿਦਵਈ ਨਗਰ ਦੀ ਗੱਲ ਹੈ ਜੀ।
ਕਿਉਂ, ਕੀ ਰੀਜ਼ਨ ਹੋਇਆ ਪੇੜ ਕੱਟਣ ਦਾ, ਜਾਂ ਤੁਸੀਂ ਇਹ ਜਿਹੜਾ ਸੇਫ ਫੜਿਆ ਹੋਇਆ ਪੋਸਟਰ ਹੱਥਾਂ ਦੇ ਵਿੱਚ?
ਇਹ ਕਹਿੰਦੇ ਇੱਥੇ ਟੈਂਕੀ ਬਣਨੀ ਹੈ ਜੀ, ਮਗਰ ਅਸੀਂ ਕਹਿੰਦੇ ਕਿ ਟੈਂਕੀ ਨਹੀਂ ਬਣਨੀ ਚਾਹੀਦੀ, ਇਹ ਪੇੜ ਨਹੀਂ ਕੱਟੇ ਜਾਣੇ ਚਾਹੀਦੇ। ਹਾਂਜੀ।
ਜੀ, ਤੁਹਾਡੀ ਕੀ ਰਾਏ ਹੈ ਇਸ ਦੇ ਵਿੱਚ?
ਦੇਖੋ ਜੀ, ਇਹ ਬੜਾ ਹੀ ਪੁਰਾਣਾ ਪਾਰਕ ਹੈ, 70 ਸਾਲ ਪੁਰਾਣਾ ਪਾਰਕ ਹੈ। ਇੱਥੇ ਲੋਕ ਬਹੁਤ ਦੂਰੋਂ ਦੂਰੋਂ ਸੈਰ ਕਰਨ ਆਉਂਦੇ ਨੇ, 3 ਨੰਬਰ ਡਿਵੀਜ਼ਨ ਉਸ ਤੋਂ ਵੀ ਅੱਗੋਂ ਸੈਰ ਕਰਨ ਆਉਂਦੇ ਨੇ। ਤੇ ਹੁਣ ਇਹ ਟੈਂਕੀ ਪਹਿਲਾਂ ਉੱਧਰ ਲੱਗਣੀ ਸੀ ਜਿੱਥੇ ਕੋਈ ਪੇੜ ਨਹੀਂ ਕੱਟਿਆ ਜਾਣਾ ਸੀ, ਤੇ ਉਹ ਅਚਾਨਕ ਹੀ ਠੇਕੇਦਾਰ ਨੇ ਇੱਧਰ ਪ੍ਰੋਜੈਕਟ ਸ਼ਿਫਟ ਕਰਤਾ। ਤੇ ਇਹ ਬਹੁਤ ਹੀ ਪੁਰਾਣੇ ਪੇੜ ਨੇ, ਘੱਟੋ ਘੱਟ 50-60 ਸਾਲ ਪੁਰਾਣੇ ਵਿਲੱਖਣ ਕਿਸਮ ਦੇ ਪੇੜ ਨੇ। ਤੇ ਅਸੀਂ ਇਸ ਦੇ ਬਿਲਕੁਲ ਅਗੇਂਸਟ ਹੈਗੇ ਹਾਂ, ਬਿਲਕੁਲ ਨਹੀਂ ਇਹ ਪੇੜ ਕੱਟੇ ਜਾਣੇ ਚਾਹੀਦੇ। ਤੇ ਸਾਡਾ ਸੈਰ ਕਰਨ ਦੀ ਇਹ ਜਗ੍ਹਾ ਹੈਗੀ ਰੋਜ਼ ਦੀ, ਤੇ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ।
ਬਿਲਕੁਲ। ਸੋ ਦੱਸ ਦਈਏ ਕਿ ਕੀ ਲੱਗਦਾ ਨਹੀਂ ਹੈਗਾ ਕਿ ਜਦੋਂ ਟੈਂਕੀ ਇਸ ਪਾਰਕ ਦੇ ਵਿੱਚ ਕਨਫਰਮੇਸ਼ਨ ਕੀਤੀ ਗਈ ਜਾਂ ਇਸ ਪਾਰਕ ਦੇ ਵਿੱਚ ਲਗਾਉਣ ਵਾਸਤੇ ਜਗ੍ਹਾ ਲਿੱਤੀ ਗਈ, ਉਸ ਤੋਂ ਪਹਿਲਾਂ ਗੱਲ ਨਹੀਂ ਕਰਨੀ ਚਾਹੀਦੀ ਸੀਗੀ ਇਲਾਕਾ ਨਿਵਾਸੀਆਂ ਨੂੰ?
ਨਹੀਂ, ਬਿਲਕੁਲ ਕਰਨੀ ਚਾਹੀਦੀ ਸੀ। ਇਲਾਕਾ ਨੂੰ ਤਾਂ ਕੰਸੀਡਰ ਕਰ ਹੀ ਨਹੀਂ ਰਹੇ। ਜਿਹੜੇ ਇੱਥੇ ਦੇ ਲੋਕ ਨੇ ਉਹ ਨਹੀਂ ਚਾਹੁੰਦੇ ਕਿ ਪੇੜ ਕੱਟੇ ਜਾਣ। ਉਹ ਚਾਹੁੰਦੇ ਆ ਜਿੱਥੇ ਜਗ੍ਹਾ ਪੇੜ ਘੱਟ ਨੇ, ਘੱਟ ਤੋਂ ਘੱਟ ਪੇੜ ਕੱਟੇ ਜਾਂਦੇ, ਉੱਥੇ ਤੁਸੀਂ ਟੈਂਕੀ ਲਗਾਓ। ਲੇਕਿਨ ਉੱਥੇ ਹਾਲੇ ਤੱਕ ਹੋ ਨਹੀਂ ਰਿਹਾ। ਉਹ ਜ਼ਬਰਦਸਤੀ ਇਸ ਜਗ੍ਹਾ ਤੇ ਲਗਾਉਣਾ ਚਾਹੁੰਦੇ ਆ, ਜਿਹੜਾ ਅਸੀਂ ਹੋਣ ਨਹੀਂ ਦੇਣਾ ਬਿਲਕੁਲ।
ਜਿਹੜੀ ਉਹ ਟੈਂਕੀ ਦੀ ਜਗ੍ਹਾ ਤੁਸੀਂ ਦੱਸ ਰਹੇ ਹੋ, ਉਹ ਟੈਂਕੀ ਦੀ ਜਗ੍ਹਾ ਇਸੇ ਪਾਰਕ ਦੇ ਵਿੱਚ ਹੈਗੀ?
ਇਸੇ ਪਾਰਕ ਵਿੱਚ ਹੀ ਜਗ੍ਹਾ ਜੀ, ਉੱਥੇ ਬਿਲਕੁਲ ਇੱਕ ਜਾਂ ਦੋ ਪੇੜ ਸਿਰਫ ਕੱਟੇ ਜਾਣਗੇ ਔਰ ਉੱਥੇ ਬਣ ਸਕਦਾ ਟੈਂਕ।
ਤੇ ਇਸ ਜਗ੍ਹਾ ਦੇ ਵਿੱਚ ਤਕਰੀਬਨ ਕਿੰਨੇ ਕੁ ਪੇੜ ਹੈਗੇ ਆ?
ਇੱਥੇ 15 ਤੋਂ 20 ਪੇੜ ਜਿਹੜੇ ਨੇ ਉਹਦੇ ਦਾਇਰੇ 'ਚ ਆ ਜਾਣੇ। 100 ਬਾਈ 100 ਫੁੱਟ ਦੀ ਟੈਂਕੀ ਬਣਨੀ ਆ। ਤੁਸੀਂ ਅਨੁਮਾਨ ਲਗਾ ਲਓ ਵੀ ਕਿੰਨੇ ਪੇੜ ਬਚਣਗੇ ਇਹਦੇ 'ਚੋਂ।
ਕੀ ਲੱਗਦਾ ਕਿ ਇਹ ਜਿਹੜਾ ਹੋ ਰਿਹਾ ਵਾ ਜਾਂ ਕਿਸ ਠੇਕੇਦਾਰਾਂ ਵੱਲੋਂ, ਕਿਸ ਕੰਪਨੀ ਵੱਲੋਂ ਜਿਹੜੀ ਇਹ ਟੈਂਕੀ ਲਗਾਈ ਜਾ ਰਹੀ ਹੈ?
ਦੇਖੋ ਜੀ, ਸਾਨੂੰ ਕੋਈ ਸੂਚਨਾ ਨਹੀਂ ਹੈ ਕੌਣ ਬਣਾ ਰਿਹਾ, ਸਾਰਾ ਕੁਝ ਬਿਲਕੁਲ ਹਿਡਨ ਹੈ, ਕੋਈ ਟਰਾਂਸਪੇਰੈਂਸੀ ਨਹੀਂ ਹੈਗੀ ਹੈ। ਨਹੀਂ ਤਾਂ ਜਿੱਥੇ ਵੀ ਪ੍ਰੋਜੈਕਟ ਚੱਲ ਰਹੇ ਨੇ, ਉੱਥੇ ਪਾਰਕਾਂ ਦੇ ਬਾਹਰ ਸਾਰੀ ਡਿਟੇਲ ਦਿੱਤੀ ਜਾਂਦੀ ਹੈ ਵੀ ਕੌਣ ਬਣਾ ਰਿਹਾ ਹੈ, ਕੌਣ ਠੇਕੇਦਾਰ ਹੈ, ਕਦੋਂ ਸ਼ੁਰੂ ਹੋਣਾ ਹੈ। ਇੱਥੇ ਤੁਸੀਂ ਗੌਰ ਕਰੋਗੇ, ਕਿਸੇ ਵੀ ਗੇਟ ਤੇ ਇਹਦੀ ਇਨਫੋਰਮੇਸ਼ਨ ਨਹੀਂ ਲਿਖੀ ਗਈ ਹੈ।
ਆਪਣੇ ਆਪ ਹੀ ਡਿਸਾਈਡ ਹੋ ਰਿਹਾ, ਨਾ ਸੁਸਾਇਟੀ ਨੂੰ ਇਨਵੋਲਵ ਕਰ ਰਿਹਾ, ਨਾ ਇੱਥੇ ਦੇ ਜਿਹੜੀ ਪਾਰਕ ਨੂੰ ਮੈਨੇਜ ਕਰਦੇ ਉਹਨੂੰ ਕਮੇਟੀ ਨੂੰ ਇਨਵੋਲਵ ਕਰ ਰਿਹਾ ਤੇ ਨਾ ਹੀ ਕੋਈ ਹੋਰ ਕਾਰਪੋਰੇਸ਼ਨ ਨਾਲ ਆ ਕੇ ਸਾਡੇ ਨਾਲ ਕੋਈ ਸਲਾਹ ਕਰ ਰਿਹਾ।
ਅੱਛਾ, ਤੁਹਾਡੇ ਵੱਲੋਂ ਅੱਗੇ ਮੰਗ ਕੀਤੀ ਗਈ ਹੈ, ਇਸ ਇਲਾਕੇ ਦੇ, ਇਸ ਹਲਕੇ ਦੇ ਐਮਐਲਏ ਨਾਲ ਗੱਲਬਾਤ ਕੀਤੀ ਗਈ ਇਸ ਮਾਮਲੇ ਸੰਬੰਧ?
ਅਸੀਂ ਐਮਐਲਏ ਸਾਹਿਬ ਇੱਥੇ ਆਏ ਸੀਗੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਸੀ ਜੀ। ਆਏ ਸੀ ਇੱਥੇ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀਗੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਜਿੱਥੇ ਤੁਹਾਨੂੰ ਸਹਿਮਤੀ ਹੋਏਗੀ, ਸਾਰੇ ਮਿਲ ਕੇ ਅਸੀਂ ਉੱਥੇ ਹੀ ਫਾਈਨਲ ਕਰਾਂਗੇ। ਪਰ ਉਸ ਤੋਂ ਬਾਅਦ ਪ੍ਰੋਜੈਕਟ ਜਿੱਥੇ ਹੋਇਆ ਸੀ ਫਾਈਨਲ, ਜਿਹੜਾ ਕਿ ਸੈਂਟਰ ਨੇ ਕੀਤਾ ਸੀਗਾ, ਜਿਹੜਾ ਕਿ ਸਭ ਤੋਂ ਬੜੀ ਪਾਵਰ ਆਪਣੇ ਦੇਸ਼ ਦੀ, ਉਹਦੀ ਨਹੀਂ ਸੁਣ ਕੇ ਇਹ ਪ੍ਰੋਜੈਕਟ ਆਪਣੇ ਆਪ ਹੀ ਸ਼ਿਫਟ ਹੋਣ ਲੱਗ ਗਿਆ, ਜਿਹੜਾ ਕਿ ਕਿਸੇ ਨੂੰ ਨਹੀਂ ਪੁੱਛਿਆ ਗਿਆ। ਔਰ ਇਹ ਇਸ ਜਗ੍ਹਾ ਤੇ ਕਹਿ ਰਿਹਾ ਜਿੱਥੇ ਅਸੀਂ ਇਹਦਾ ਵਿਰੋਧ ਕਰਨ ਆਏ ਹਾਂ, ਕਿਉਂਕਿ ਇਸ ਜਗ੍ਹਾ ਤੇ ਤੁਸੀਂ ਦੇਖੋਗੇ ਬਹੁਤ ਸਾਰੇ ਪੇੜ ਨੇ ਜਿਹੜੇ ਕਿ 50-60 ਸਾਲ ਬਾਅਦ ਇੰਨੇ ਹੁੰਦੇ ਨੇ, ਤੇ ਜੇ ਆਪਾਂ ਨਏ ਲਗਾ ਵੀ ਦਈਏ ਤਾਂ ਉਸ ਤੋਂ ਬਾਅਦ ਉਹਦੀ ਕੇਅਰ ਕਰਨ ਨੂੰ, ਮੈਨੇਜਮੈਂਟ ਕਰਨ ਨੂੰ ਕੋਈ ਨਹੀਂ ਹੈਗਾ।
ਅੱਛਾ, ਇਹ ਜਿਹੜਾ ਪ੍ਰੋਜੈਕਟ ਹੈ ਟੈਂਕੀ ਦਾ, ਇਹ ਕਿਹਦੇ ਵੱਲੋਂ ਲਗਾਇਆ ਜਾ ਰਿਹਾ ਇੱਥੇ?
ਇਹ ਵਰਲਡ ਬੈਂਕ ਦਾ ਹੈਗਾ ਜੀ ਪ੍ਰੋਜੈਕਟ ਤੇ ਸੈਂਟਰ ਤੇ ਵਰਲਡ ਬੈਂਕ ਮਿਲ ਕੇ ਇਹਨੂੰ ਡਿਵੈਲਪ ਕਰ ਰਹੇ ਨੇ। ਇਹ ਬਹੁਤ ਸਾਰੀ ਜਗ੍ਹਾ ਤੇ ਹੋ ਰਿਹਾ, ਲੁਧਿਆਣੇ ਵਿੱਚ ਵੀ ਕਈ ਜਗ੍ਹਾ ਤੇ ਡਿਵੈਲਪ ਹੋ ਰਿਹਾ, ਪਰ ਇਸ ਜਗ੍ਹਾ ਦੇ ਉੱਤੇ ਜਿੱਥੇ ਅਲਾਟ ਹੋਇਆ ਸੀਗਾ, ਉਸ ਜਗ੍ਹਾ ਨੂੰ ਛੱਡ ਕੇ ਇਹ ਮੂਵ ਕਰ ਦਿੱਤਾ ਗਿਆ। ਜਿਹਦੇ
ਸਟੈਪ ਕੀ ਹੈਗਾ ਤੁਹਾਡਾ?
ਅਸੀਂ ਮਿਲ ਕੇ ਸਾਰੇ ਜਣੇ ਆਪਣਾ ਆਕਰੋਸ਼ ਪ੍ਰਦਰਸ਼ਨ ਕਰਾਂਗੇ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਕੋਲ।
ਜੇਕਰ ਟੈਂਕੀ ਲੱਗਦੀ ਹੈ?
ਜੇ ਇੱਥੇ ਹੀ ਇਹ ਸਾਨੂੰ ਇੱਥੇ ਸਾਡੀ ਸੁਣਵਾਈ ਨਹੀਂ ਹੁੰਦੀ, ਫਿਰ ਅਸੀਂ ਹਾਇਰ ਗਵਰਨਮੈਂਟ, ਹਾਇਰ ਆਪਣਾ ਕੋਰਟ ਜਾਵਾਂਗੇ ਤੇ ਅਸੀਂ ਆਪਣਾ ਲੀਗਲੀ ਵੀ ਇਹਨੂੰ ਪਰਸੂ ਕਰਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਰੋਸ਼ ਨਜ਼ਰ ਆ ਰਿਹਾ ਹੈ। ਇਲਾਕੇ ਦੇ ਜਿਹੜੇ ਲੋਕ ਨੇ ਉਹ ਖੜੇ ਨਜ਼ਰ ਆ ਰਹੇ ਨੇ, ਮਹਿਲਾਵਾਂ ਖੜੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਇਸੇ ਪਾਰਕ ਦੇ ਵਿੱਚ ਆਉਂਦੇ ਹੋਣੇ ਹੋ, ਸੈਰ ਕਰਦੇ ਹੋਣੇ ਹੋ, ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਅੱਜ ਪੋਸਟਰ ਲੈ ਕੇ ਖੜ ਗਏ।
ਅਸੀਂ ਪੇੜ ਕੱਟਣ ਦੇ ਵਿਰੁੱਧ ਹਾਂ ਜੀ, ਜਿਹੜੇ ਇੰਨੇ ਸਾਲਾਂ ਦੇ ਸਾਨੂੰ ਹਵਾ ਦਿੰਦੇ ਆ, ਸਾਨੂੰ ਆਕਸੀਜਨ ਦਿੰਦੇ ਆ। ਅਗਰ ਉਹਨਾਂ ਨੂੰ ਕੱਟ ਦਿਓਗੇ ਤਾਂ ਅਸੀਂ ਸੈਰ ਕੀ ਕਰਨ ਆਂਗੇ ਮੈਦਾਨ 'ਚ?
ਪਰ ਪਾਣੀ ਟੈਂਕੀ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਸੁਵਿਧਾ ਵਾਸਤੇ ਹੈ।
ਨਹੀਂ, ਉਹ ਸੁਵਿਧਾ ਵਾਸਤੇ ਪਹਿਲਾਂ ਜਿਹੜੀ ਜਗ੍ਹਾ ਉਹਨਾਂ ਨੇ ਨਾਪੀ ਸੀ ਉੱਥੇ ਬਣਾਉਣ, ਸਾਨੂੰ ਕੋਈ ਆਬਜੈਕਸ਼ਨ ਨਹੀਂ ਕਿ ਟੈਂਕੀ ਬਣਾਉਣ 'ਚ। ਪਹਿਲਾਂ ਜਿੱਥੇ ਬਣਾਉਣੀ ਉਹ ਸ਼ਿਫਟ ਕਰਕੇ ਇੱਧਰ ਕਿਉਂ ਲਗਾਈ ਜਾ ਰਹੀ ਹੈ? ਜਿੱਥੇ ਪੇੜ ਜ਼ਿਆਦਾ ਉਹ ਹੀ ਕੱਟਣੇ ਆ, ਉਹ ਜਗ੍ਹਾ ਖਾਲੀ ਵੀ ਉੱਥੇ ਬਣਾ ਲੈਣ। ਅਸੀਂ ਮਨਾ ਥੋੜ੍ਹੀ ਕਰ ਰਹੇ ਹਾਂ ਟੈਂਕੀ ਨਾ ਬਣਾਉਣ, ਜਿੱਥੇ ਉਹਨਾਂ ਨੇ ਪਹਿਲਾਂ ਜਗ੍ਹਾ ਨਾਪੀ ਸੀ ਉੱਥੇ ਬਣਾਉਣ। ਦੁਬਾਰਾ ਪਤਾ ਨਹੀਂ ਕਿੰਨੇ ਕਹਿ ਦਿੱਤਾ ਠੇਕੇਦਾਰ ਨੂੰ ਇੱਧਰਲੇ ਪਾਸੇ ਬਣਾਉਣ, ਉਹਨੇ ਇੱਧਰਲੇ ਪਾਸੇ ਬਣਾਉਣੀ ਸ਼ੁਰੂ ਕਰਤੀ, ਜਿੱਥੇ ਪੇੜ ਹੀ ਪੇੜ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੇ ਹਾਂ, ਜਿੱਥੇ ਜਗ੍ਹਾ ਨਾਪੀ ਸੀ ਉੱਥੇ ਟੈਂਕੀ ਬਣਾਉਣ, ਇੱਥੇ ਨਾ ਬਣਾਉਣ ਬਸ, ਪਰ ਪੇੜ ਨਾ ਕੱਟੇ ਜਾਣ। ਇੱਥੇ ਪੇੜ ਜ਼ਿਆਦਾ ਵਾ,
ਸੋ ਦੱਸਦੇ ਕਿ ਇਹ ਪਾਰਕ ਹੈ ਜਿਸ ਪਾਰਕ ਦੇ ਵਿੱਚ ਟੈਂਕੀ ਲਗਾਈ ਜਾ ਰਹੀ ਹੈ ਪਾਣੀ ਦੇ ਵਾਸਤੇ, ਫਰੈਸ਼ ਪਾਣੀ ਵਾਸਤੇ, ਪਰ ਉਹ ਟੈਂਕੀ ਦੀ ਜਿਹੜੀ ਜਗ੍ਹਾ ਸੀਗੀ ਉਹ ਇਸੇ ਪਾਰਕ ਦੇ ਵਿੱਚ ਕਿਸੇ ਹੋਰ ਸਾਈਡ ਦੇ ਵਿੱਚ ਅਪਰੂਵਡ ਕੀਤੀ ਗਈ ਸੀਗੀ। ਤਾਂ ਉਸ ਤੋਂ ਬਾਅਦ ਉਸ ਜਗ੍ਹਾ ਨੂੰ ਐਕਸਚੇਂਜ ਕਰਕੇ ਇਸ ਇਲਾਕੇ ਦੇ ਵਿੱਚ, ਇਸ ਪਾਰਕ ਦੇ ਇਸ ਅੰਡਰ ਹੇਜ਼ ਲਗਾਈ ਜਾ ਰਹੀ ਹੈ ਜਿੱਥੇ ਕਾਫੀ ਪੇੜ ਲੱਗੇ ਹੋਏ ਨੇ। ਸੋ ਲੋਕਾਂ ਦੇ ਵਿੱਚ ਜਿਹੜਾ ਰੋਸ਼ ਹੈ ਨਜ਼ਰ ਆ ਰਿਹਾ। ਲੋਕਾਂ ਵੱਲੋਂ ਕਹਿਣਾ ਕਿ ਜਿੱਥੇ ਜਿਹੜੀ ਜਗ੍ਹਾ ਵੈ ਅਪਰੂਵਡ ਕੀਤੀ ਗਈ ਸੀਗੀ ਉਸੇ ਥਾਂ ਤੇ ਟੈਂਕੀ ਜਿਹੜੀ ਹੈ ਬਣਾਈ ਜਾਵੇ। ਇਸ ਥਾਂ ਦੇ ਉੱਤੇ ਬਣਾਉਣ ਦੇ ਨਾਲ ਕਾਫੀ ਪੇੜ ਜਿਹੜੇ ਨੇ ਉਹ ਨੁਕਸਾਨ ਹੋਣਗੇ। ਸੋ ਕਿਤੇ ਨਾ ਕਿਤੇ ਇਸ ਦਾ ਵਿਰੋਧ ਲੋਕਾਂ ਦੇ ਵਿੱਚ ਨਜ਼ਰ ਆ ਰਿਹਾ। ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਟੈਂਕੀ ਜਿੱਥੇ ਪਾਸ ਹੋਈ ਸੀਗੀ ਟੈਂਕੀ ਉੱਥੇ ਹੀ ਲਗਾਈ ਜਾਵੇ। ਪਰ ਦੱਸਦੇ ਕਿ ਆਉਣ ਵਾਲਾ ਸਮਾਂ ਦੱਸੂਗਾ ਕਿ ਆਖਿਰਕਾਰ ਟੈਂਕੀ ਜਿਹੜੀ ਹੈ ਉਹ ਕਿਸ ਜਗ੍ਹਾ ਦੇ ਉੱਤੇ ਲੱਗਦੀ ਹੈ। ਪਾਰਕ ਕਿਦਵਈ ਨਗਰ ਦੇ ਵਿੱਚ ਲੋਕਾਂ ਦਾ ਜਿਹੜਾ ਰੋਸ ਹੈ ਉਹ ਨਜ਼ਰ ਆ ਰਿਹਾ ਹੈ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।